ਲਓ ਜੀ, ਅੱਜ ਆਪਾਂ ਗੱਲ ਕਰਦੇ ਹਾਂ LED bulb ਜੋ ਘਰੇ ਆਪਣੇ ਖਰਾਬ ਹੁੰਦੇ ਆ। ਸਿਰਫ 1.5 ਮਿੰਟ ਦੇ ਵਿੱਚ ਇਹ ਬੱਲਬ ਜੋ ਠੀਕ ਹੋ ਜਾਂਦਾ ਹੈ। ਬੱਲਬ ਨੂੰ ਪਹਿਲਾਂ ਆਪਾਂ ਖੋਲ੍ਹਣਾ ਹੈ, ਖੋਲ੍ਹ ਕੇ ਫਿਰ ਜਿਹੜੇ ਉਹਦੇ ਬੱਲਬ ਲੱਗੇ ਹੁੰਦੇ ਆ ਉਹਨੂੰ ਚਿਮਟੀ ਨਾਲ ਚੈੱਕ ਕਰਨਾ ਹੈ। ਜਿਹੜਾ ਵੀ ਬੱਲਬ ਇਹਨਾਂ 'ਚੋਂ ਖਰਾਬ ਹੋਇਆ, ਉਹਦਾ ਜਦੋਂ ਸਰਕਟ ਜੋੜਾਂਗੇ ਤਾਂ ਆਪਾਂ ਉਹ ਬੱਲਬ ਆਪਣਾ ਜਗਣਾ ਸ਼ੁਰੂ ਹੋ ਜੂ। ਫਿਰ ਉਸ ਨੰਬਰ ਵਾਲੇ ਬੱਲਬ ਨੂੰ ਕਾਫਗੇ ਦੀ ਮਦਦ ਨਾਲ ਗਰਮ ਕਰਕੇ ਆਪਾਂ ਉਹਨੂੰ ਉਤਾਰ ਲੈਣਾ, ਬੱਲਬ ਨੂੰ, ਉਸ ਇੰਡੀਕੇਟਰ ਨੂੰ ਵਿੱਚੋਂ ਕੱਢ ਦੇਣਾ। ਉਸ ਤੋਂ ਬਾਅਦ ਜਿੱਥੋਂ ਆਪਾਂ ਕੱਢਤਾ ਇੰਡੀਕੇਟਰ, ਉਸ ਜਗ੍ਹਾ 'ਤੇ ਸ਼ੋਲਡਰ ਕਰਨਾ ਆਪਾਂ। ਇਹ ਪਲਾਸਟਿਕ ਦਾ ਹੁੰਦਾ ਬੱਲਬ, ਇਹ ਕਾਫੀ ਥੋੜ੍ਹੀ ਗਰਮੈਸ਼ ਨਾਲ ਨਿਕਲ ਜਾਂਦਾ ਅਤੇ ਇਹਨੂੰ ਆਪਾਂ ਉਸ ਤੋਂ ਬਾਅਦ ਕਾਫਗਾ ਨਾਲ ਜਿੱਥੋਂ ਇਹ ਬੱਲਬ ਕੱਢਤਾ, ਉਸ ਜਗ੍ਹਾ ਦੇ ਉੱਤੇ ਆਪਾਂ ਟਾਂਕਾ ਧਰ ਦੇਣਾ। ਜੋ ਪਲਾਸਟਿਕ ਆ ਜੋ ਲਹਿ ਗਈ ਅਤੇ ਹੁਣ ਆਪਾਂ ਇਸ ਨੂੰ ਕਾਫਗੇ ਨੇ ਇਹਦੇ ਉੱਤੇ ਸ਼ੋਲਡਰ ਕਰ ਦਿੰਦੇ ਹਾਂ। ਲਓ ਵੀ, ਤਕਰੀਬਨ ਹਰ ਇੱਕ ਘਰੇ ਬੱਲਬ ਪਏ ਹੁੰਦੇ ਆ। ਸਿਰਫ ਇਹ 2 ਮਿੰਟਾਂ 'ਚ ਇਹ ਬੱਲਬ ਠੀਕ ਹੋ ਸਕਦਾ। 100 'ਚੋਂ ਯਾਨੀ ਕਿ 80 ਬੱਲਬ ਚੱਲ ਪੈਂਦੇ ਜੀ ਇਸ ਤਰੀਕੇ ਨਾਲ। ਲਓ ਜੀ, ਦੇਖੋ ਪੂਰਾ ਬੱਲਬ ਜਗ ਪਿਆ। ਆਪਾਂ ਕਵਰ ਚੜ੍ਹਾ ਦਿੰਦੇ ਹਾਂ ਹੁਣ ਉੱਤੇ। ਆਹ ਮੇਰੇ ਕੋਲ ਦੋ ਤਿੰਨ ਬੱਲਬ ਪਏ ਆ, ਇਹ ਮੈਂ ਠੀਕ ਕਰੇ ਪਹਿਲਾਂ ਵੀ, ਹੋਰ ਘਰੇ ਤਕਰੀਬਨ ਠੀਕ ਕਰਕੇ ਇਹ ਚਲਾਏ। ਲਓ ਜੀ, ਬੱਲਬ ਆਪਣਾ ਰੈਡੀ ਹੈ। ਹੁਣ ਬੰਦ ਕਰਕੇ ਦਿਖਾਉਣੇ ਜਗਾ ਕੇ। ਠੀਕ ਹੈ ਜੀ, ਸਹੀ, ਬਿਲਕੁਲ ਓਕੇ।